ਇਸ ਦੇ ਨਾਲ ਹੀ ਅਗਲੀ ਖਬਰ ਦਾ ਰੁਖ ਕਰਾਂਗੇ, ਗੱਲ ਕਰਾਂਗੇ ਹਲਕਾ Ajnala ਦੇ ਕਸਬਾ ਰਮਦਾਸ ਤੋਂ, ਜਿਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। Ajnala ਦੇ ਕਸਬਾ ਰਮਦਾਸ ਦੇ ਨਜ਼ਦੀਕ ਰਾਵੀ ਦਰਿਆ ਦਾ ਬੰਨ੍ਹ ਟੁੱਟ ਚੁੱਕਿਆ। ਗਰਾਊਂਡ ਜ਼ੀਰੋ ਤੇ ਜ਼ੀ ਮੀਡੀਆ ਦੀ ਟੀਮ ਪਹੁੰਚੀ। ਅੰਮ੍ਰਿਤਸਰ ਦੇ DC ਸਾਕਸ਼ੀ ਸਾਹਨੀ ਅਤੇ SSP Maninder Singh ਮੌਕੇ ਤੇ ਪਹੁੰਚੇ। ਤਮਾਮ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ ਹੈ। ਦੱਸ ਦਈਏ ਕਿ Ajnala ਦੇ ਕਸਬਾ ਰਮਦਾਸ ਦੇ ਨਜ਼ਦੀਕ ਰਾਵੀ ਦਰਿਆ ਦੇ ਵਿੱਚ ਜੋ ਬੰਨ੍ਹ ਟੁੱਟ ਚੁੱਕਿਆ, ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ। ਕਿਸ ਤਰ੍ਹਾਂ ਦੇ ਹਾਲਾਤ ਨੇ, ਪਰਮ ਸਾਨੂੰ ਸਾਡੀ ਸਹਿਯੋਗੀ ਜਾਣਕਾਰੀ ਦੇਣਗੇ। ਪਰਮ, ਕੀ ਅਪਡੇਟ, ਕੀ ਜਾਣਕਾਰੀ ਹੈ, ਕਿਸ ਤਰ੍ਹਾਂ ਦੇ ਹਾਲਾਤ ਨੇ, ਬੰਨ੍ਹ ਟੁੱਟਿਆ ਤੇ ਕਿੰਨੀ ਵੱਡੀ ਸਮੱਸਿਆ ਜਾਂ ਪਰੇਸ਼ਾਨੀਆਂ ਨੇ ਔਰ ਪ੍ਰਸ਼ਾਸਨਿਕ ਅਮਲਾ ਉੱਥੇ ਪਹੁੰਚਿਆ, ਕੀ ਕੁਝ ਦੇਖਿਆ?
ਦੇਖੋ, ਜੇਕਰ ਰਾਵੀ ਦਰਿਆ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਜਿਹੜਾ ਪ੍ਰਭਾਵਿਤ ਇਲਾਕੇ ਹੁੰਦੇ ਨੇ ਉਹ ਗਗਨ ਸਿੱਧੇ ਤੌਰ ਦੇ ਉੱਤੇ ਅਸੀਂ ਕਹਿ ਸਕਦੇ ਹਾਂ ਮਾਝਾ ਖੇਤਰ ਹੁੰਦਾ ਹੈ। ਮਾਝਾ ਖੇਤਰ ਤੋਂ ਭਾਵ Pathankot area, Gurdaspur area, Dera Baba Nanak area, Ajnala area, Tarn Taran area, Amritsar ਦਾ ਦਿਹਾਤੀ ਏਰੀਆ। ਸ਼ਹਿਰ ਦੇ ਵਿੱਚ ਨਹੀਂ ਪਾਣੀ ਆਉਂਦਾ ਪਰ ਦਿਹਾਤੀ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਜਾਂਦਾ। ਅਸੀਂ ਉਹਨਾਂ ਇਲਾਕਿਆਂ ਦੇ ਵਿੱਚ ਮੌਜੂਦ ਹਾਂ। ਤਕਰੀਬਨ ਤਕਰੀਬਨ ਅਸੀਂ ਕਹਿ ਸਕਦੇ ਹਾਂ ਡੇਰਾ ਬਾਬਾ ਨਾਨਕ ਦੇ ਵਿੱਚ ਅਸੀਂ ਮੌਜੂਦ ਹਾਂ। ਇਹ ਹਲਕਾ ਬਿਲਕੁਲ ਬਾਰਡਰ ਪੈਂਦਾ ਰਮਦਾਸ ਅਤੇ ਡੇਰੇ ਬਾਬੇ ਨਾਨਕ ਦਾ।
ਠੀਕ।
ਇਹ ਹਾਲਾਤ ਤੁਸੀਂ ਦੇਖ ਸਕਦੇ ਹੋ, ਸਿੱਧੇ ਤੌਰ ਤੇ ਪਾਣੀ ਤੁਸੀਂ ਦੇਖ ਸਕਦੇ ਹੋ, ਐਡੀ ਤੇਜ਼ ਵਹਾਅ ਜਿਹੜਾ ਹੈ ਇਹ ਰਾਤ ਤੋਂ ਹੀ ਹੋਇਆ ਹੈ। ਰਾਤ ਤੋਂ ਭਾਵ ਕਿ ਜਦੋਂ ਤੋਂ ਹੀ ਬੰਨ੍ਹ ਟੁੱਟਿਆ, ਬੰਨ੍ਹ ਟੁੱਟਿਆ ਰਾਵੀ ਦਾ, ਤਾਂ ਉਸ ਤੋਂ ਬਾਅਦ ਇਹ ਹਾਲਾਤ ਮੇਨ ਰੋਡ ਦੇ ਹੈ ਗਗਨ। ਇਹ ਰਮਦਾਸ ਰੋਡ ਮੇਨ ਹੈ ਜਿਸ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲਾਤ ਨੇ। ਤੁਹਾਨੂੰ ਪਸ਼ੂ ਜਿਹੜੇ ਹੈ ਉਹ ਰੁੜਦੇ ਨਜ਼ਰ ਆਉਣਗੇ। ਜ਼ੀ ਮੀਡੀਆ ਦੀ ਜਿਹੜੀ ਕੈਮਰਾ ਹੈ ਉਸ ਦੇ ਵਿੱਚ ਇਹ ਕੈਦ ਹੋਈਆਂ ਨੇ ਤਸਵੀਰਾਂ। ਉੱਥੇ ਪਸ਼ੂ ਤੁਹਾਨੂੰ ਰੁੜਦੇ ਨਜ਼ਰ ਆਏ ਨੇ। ਉੱਥੇ ਤੁਹਾਨੂੰ ਅਸੀਂ ਕਹਿ ਸਕਦੇ ਹਾਂ ਕਿ ਕਈ ਲੋਕ ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਰੈਸਕਿਊ ਤੋਂ ਭਾਵ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਮੌਜੂਦ ਨੇ, ਡਾਕਟਰ, ਜੇਕਰ ਅਸੀਂ ਗੱਲ ਕਰੀਏ ਡਾਕਟਰਸ ਦੀਆਂ ਟੀਮਾਂ, ਮੈਡੀਕਲਸ ਜਿਹੜੀਆਂ ਟੀਮਾਂ ਨੇ ਉਹ ਇੱਥੇ ਪਹੁੰਚੀਆਂ ਨੇ। ਸੋ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਬਣਦੀ ਹੈ, ਤਾਂ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੋਇਆ ਹੈ। ਅੰਮ੍ਰਿਤਸਰ ਦੇ DC ਜਿਹੜੇ ਨੇ ਸਾਕਸ਼ੀ ਸਾਹਨੀ ਜੀ, ਉਹ ਵੀ ਇੱਥੇ ਮੌਜੂਦ ਨੇ। NDRF ਦੀਆਂ ਟੀਮਾਂ ਜਿਹੜੀਆਂ ਨੇ ਉਹ ਇੱਥੇ ਮੌਜੂਦ ਨੇ। ਲਗਾਤਾਰ ਸਵੇਰ ਤੋਂ ਹੀ ਇੱਥੇ, ਰਾਤ ਤੋਂ ਹੀ NDRF ਦੀਆਂ ਟੀਮਾਂ ਜਿਹੜੀਆਂ ਨੇ ਉਹ ਇੱਥੇ ਕੰਮ ਕਰ ਰਹੀਆਂ ਨੇ। ਪਸ਼ੂਆਂ ਨੂੰ, ਡੰਗਰਾਂ ਨੂੰ ਜਿਹੜਾ ਉਹ ਰੈਸਕਿਊ ਕੀਤਾ ਜਾ ਰਿਹਾ। ਪਾਣੀ ਦਾ ਬਹਾਵ ਜਿਹੜਾ ਬਹੁਤ ਤੇਜ਼ ਹੈ ਗਗਨ। ਇੱਧਰ ਤਸਵੀਰ ਤੁਹਾਨੂੰ ਜ਼ਰੂਰ ਦਿਖਾਉਣੀ ਚਾਹੂੰਗਾ। ਇਸ ਦੇ ਵਿੱਚ ਇਹ ਪਾਣੀ ਜਿਹੜਾ ਨਾਰਮਲ ਪਾਣੀ ਨਹੀਂ ਅਸੀਂ ਇਸ ਨੂੰ ਕਹਿ ਸਕਦੇ। ਇਸ ਦੇ ਵਿੱਚ ਕਈ ਜਿਹੜੇ ਸੱਪ ਨੇ, ਕੀੜੇ ਮਕੌੜੇ, ਕਾਫੀ ਕੁਛ ਗਗਨ ਵਹਿ ਕੇ ਆ ਰਿਹਾ। ਸੋ ਕੁੱਲ ਮਿਲਾ ਕੇ ਇਸ ਤੋਂ ਬਚਣ ਦੀ ਕਿਤੇ ਨਾ ਕਿਤੇ ਲੋਕਾਂ ਨੂੰ ਲੋੜ ਹੈ। ਸੋ ਇਸੇ ਦੇ ਨਾਲ ਜੇਕਰ ਅਸੀਂ ਦੇਖੀਏ ਤਾਂ ਕਈ ਲੋਕ ਅਜਿਹੇ ਨੇ ਜਿਹੜੇ ਹਾਲੇ ਵੀ ਰੈਸਕਿਊ ਹੋਣ ਵਾਲੇ ਨੇ, ਸੋ ਉਹਨਾਂ ਨੂੰ ਵੀ ਬਚਾਇਆ ਜਾ ਰਿਹਾ। ਇੱਕ ਤਸਵੀਰ ਇੱਕ ਹੋਰ ਤੁਹਾਡੇ ਤੱਕ ਸਾਂਝੀ ਕਰਾਂਗਾ, ਜਿੱਥੇ ਕਿ ਕੁਝ ਡੇਰੇ ਨੇ ਜਿਹੜੇ ਕਿ ਪੈਲੀਆਂ ਦੇ ਵਿੱਚ ਘਰ ਹੁੰਦੇ ਨੇ, ਉਹਨਾਂ ਨੂੰ ਡੇਰਾ ਕਿਹਾ ਜਾਂਦਾ ਹੈ। ਸੋ ਡੇਰਿਆਂ ਦੇ ਘਰ ਜਿਹੜੇ ਨੇ ਉਹ ਵੀ ਡੁੱਬੇ ਹੋਏ ਦਿਖਾਈ ਦੇ ਰਹੇ ਨੇ। ਸਾਹਮਣੇ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੰਬੀ ਹੈ, ਬੰਬੀ ਦੇ ਲਾਗੇ ਜਿਹੜਾ ਡੇਰਾ ਹੈ, ਤਾਂ ਬੰਬੀ ਦਾ ਜਿਹੜਾ ਇੱਕ ਲੈਂਟਰ ਹੁੰਦਾ ਹੈ, ਇੱਕ ਕੋਠਾ ਹੁੰਦਾ ਹੈ, ਤੁਸੀਂ ਦੇਖੋ ਕਿ ਥੋੜਾ ਜਿਹਾ ਬਚਿਆ, ਯਾਨੀ ਕਿ 2 ਤੋਂ 3 ਫੁੱਟ ਦਾ ਸਿਰਫ ਬਚਿਆ ਹੈ। ਇਸ ਤੋਂ ਬਾਅਦ ਇਹ ਵੀ ਡੁੱਬ ਜਾਏਗਾ। ਇੰਨੇ ਜ਼ਿਆਦੇ ਹਾਲਾਤ ਜਿਹੜੇ ਨੇ ਰਮਦਾਸ ਏਰੀਆ ਦੇ ਜਿਹੜੇ ਮਾੜੇ ਹੋ ਚੁੱਕੇ ਨੇ। ਦੂਜੇ ਪਾਸੇ ਇੱਧਰ ਡੇਰਾ ਹੈ, ਡੇਰਾ ਵੀ ਡੁੱਬ ਚੁੱਕਿਆ ਹੈ। ਉਹਨਾਂ ਦੇ ਜਿਹੜੇ ਮਾਲਕ ਸੀਗੇ ਉਹ ਇੱਥੇ ਨੇ, ਡੰਗਰ ਕੱਢੇ ਗਏ ਨੇ। ਡੰਗਰ ਕੱਢਣ ਤੋਂ ਬਾਵਜੂਦ ਜਿਹੜਾ ਹੈ ਉਹਨਾਂ ਨੂੰ ਇਹੀ ਡਰ ਸਤਾ ਰਿਹਾ ਕਿ ਉਹਨਾਂ ਦਾ ਘਰ ਜਿਹੜਾ ਰੁੜ ਜਾਏਗਾ। ਸਪੀਡ ਜ਼ਿਆਦਾ ਹੈ, ਰਾਵੀ ਦਰਿਆ ਦੇ ਵਿੱਚ ਪਾੜ ਪਿਆ ਹੈ।
ਠੀਕ ਹੈ,
ਜਦੋਂ ਪਾੜ ਪੈਂਦਾ ਹੈ ਤਾਂ ਉਸ ਨੂੰ ਧੁੱਸੀ ਬੰਨ ਦਾ ਪਾੜ ਕਿਹਾ ਜਾਂਦਾ, ਇੱਕ ਨਾਮ ਦਿੱਤਾ ਗਿਆ ਧੁੱਸੀ ਬੰਨ। ਸੋ ਕੁੱਲ ਮਿਲਾ ਕੇ ਜਿਹੜੇ ਰਾਵੀ ਦਰਿਆ ਦੇ ਨਾਲ ਨਾਲ ਜਿਹੜੇ ਇੱਕ ਡਿਵਾਈਡਰ ਹੁੰਦੇ ਨੇ, ਬਾਰਡਰ ਹੁੰਦਾ ਹੈ, ਉਸ ਨੂੰ ਧੁੱਸੀ ਬੰਨ ਕਿਹਾ ਜਾਂਦਾ ਹੈ। ਉਸ ਬੰਨ ਦੇ ਟੁੱਟਣ ਤੋਂ ਬਾਅਦ ਹੀ ਇਹ ਹਾਲਾਤ ਜਿਹੜੇ ਨੇ ਇੱਥੇ ਬਣੇ ਹੋਏ ਨੇ। ਅੰਮ੍ਰਿਤਸਰ ਦੇ DC ਮੌਜੂਦ ਨੇ, ਬੋਟਸ ਲੈ ਕੇ ਇੱਥੋਂ ਗਏ ਹੋਏ ਨੇ, SSP ਇੱਥੇ ਮੌਜੂਦ ਨੇ, ਉਹ ਜਾ ਕੇ ਦੇਖ ਰਹੇ ਨੇ ਕਿ ਕੋਈ ਵਿਅਕਤੀ ਜਿਹੜਾ ਫਸਿਆ ਤਾਂ ਨਹੀਂ ਹੈ। ਬੋਟਸ ਨਾਲ ਲੈ ਕੇ ਗਏ ਨੇ। 30 ਤੋਂ ਵੱਧ ਜਿਹੜੇ NDRF ਦੀਆਂ ਟੀਮਾਂ ਦੇ ਵਿਅਕਤੀ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰ ਹੈ। ਕੁੱਲ ਮਿਲਾ ਕੇ ਜੇਕਰ ਅਸੀਂ ਤਸਵੀਰ ਦੇਖੀਏ ਤਾਂ ਤੁਸੀਂ ਸਿੱਧੇ ਤੌਰ ਤੇ ਦੇਖੋ ਕਿ ਜਿਹੜੇ NDRF ਦੇ ਜਿਹੜੇ ਮੁਲਾਜ਼ਮ ਨੇ ਉਹ ਲਗਾਤਾਰ ਇੱਥੇ ਰਾਤ ਤੋਂ ਹੀ ਇੱਥੇ ਡਿਊਟੀਆਂ ਲੱਗੀਆਂ ਹੋਈਆਂ ਨੇ। ਦੂਰ ਦੂਰ ਤੱਕ ਜਿੱਧਰ ਝਾਤ ਮਾਰੋਗੇ ਉਧਰ ਹੀ ਤੁਹਾਨੂੰ ਪਾਣੀ ਨਜ਼ਰ ਆਏਗਾ। ਸੋ ਇਹ ਤਸਵੀਰਾਂ, ਕਈ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ, ਉਹਨਾਂ ਨੂੰ ਬੋਟਸ ਰਾਹੀਂ ਰੈਸਕਿਊ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ।
ਠੀਕ। ਹੂੰ
ਸੋ ਇਹ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਇਹ ਅਜਨਾਲਾ ਖੇਤਰ ਹੈ, ਤਹਿਸੀਲ ਅਜਨਾਲਾ, ਇਹ ਰਮਦਾਸ ਏਰੀਆ ਹੈ। ਰਮਦਾਸ ਤੋਂ ਭਾਵ ਕਿ ਇਹ ਡੇਰੇ ਬਾਬੇ ਨਾਨਕ ਦੇ ਬਿਲਕੁਲ ਨੇੜੇ ਰਮਦਾਸ ਏਰੀਆ ਹੈ। ਇਹ ਉਸ ਇਲਾਕੇ ਦੀ ਗੱਲ ਅਸੀਂ ਕਰ ਰਹੇ ਹਾਂ, ਮੌਕੇ ਤੇ ਅਸੀਂ ਪਹੁੰਚੇ ਹਾਂ।
ਹੂੰ
ਸੋ ਇਹ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ।
ਤੇ ਜਾਣਕਾਰੀ ਤਾਂ ਇਹ ਵੀ ਹੈ
ਇਹ ਤਸਵੀਰਾਂ ਜਿਹੜੀਆਂ ਨੇ ਇਹ
ਪਰਮ, ਜਾਣਕਾਰੀ ਤਾਂ ਇਹ ਵੀ ਹੈ ਕਿ ਡੇਰਾ ਬਾਬਾ ਨਾਨਕ ਨੂੰ ਜਾਣ ਵਾਲੇ ਸਾਰੇ ਰਸਤੇ ਜੋ ਨੇ ਬੰਦ ਹੋ ਚੁੱਕੇ ਨੇ, ਵਿਕਲਪਿਕ ਰਸਤੇ ਤੱਕ ਨਹੀਂ ਹੈ ਬਚੇ ਉੱਥੇ।
ਜੀ ਬਿਲਕੁਲ ਗਗਨ, ਜਿਹੜੇ ਰਸਤੇ ਨੇ ਉਹਨਾਂ ਨੂੰ ਬਲੌਕ ਕੀਤਾ ਹੋਇਆ। ਜਿਵੇਂ ਤੁਸੀਂ ਇਹ ਰਸਤਾ ਦੇਖ ਸਕਦੇ ਹੋ, ਉੱਥੇ ਸਿਰਫ ਜਿਹੜੇ ਪਿੰਡ ਵਾਲੇ ਲੋਕ ਨੇ ਸਿਰਫ ਉਹੀ ਮੌਜੂਦ ਨੇ, ਜਿਨ੍ਹਾਂ ਦੇ ਕਈ ਘਰ ਜਿਹੜੇ ਉਹ ਬਲੌਕ ਹੋਏ ਨੇ। ਸੋ ਉਹਨਾਂ ਨੂੰ ਇੱਥੇ ਰੱਖਿਆ ਗਿਆ ਤਾਂ ਕਿ ਉਹਨਾਂ ਕੋਲ ਪੁੱਛਿਆ ਜਾ ਸਕੇ ਕਿ ਕਿੰਨੇ ਉਹਨਾਂ ਦੇ ਡੰਗਰ ਨੇ, ਕੌਣ-ਕੌਣ ਉਹਨਾਂ ਦੇ ਘਰ ਦੇ ਵਿੱਚ ਹੈ।
ਹੂੰ
ਸਿਰਫ ਉਹੀ ਲੋਕ ਇੱਥੇ ਮੌਜੂਦ ਨੇ, ਵਰਨਾ ਇਹ ਸਾਰੇ ਰਸਤੇ ਬਿਲਕੁਲ ਗੋਲ ਚੱਕਰ ਦੇ ਥਰੂ ਅਸੀਂ ਕਹਿ ਸਕਦੇ ਹਾਂ ਸਾਰੇ ਪਾਸੇ ਹੀ ਪੁਲਿਸ ਦੀਆਂ ਟੀਮਾਂ ਲਗਾ ਕੇ ਇਹ ਬਲੌਕ ਕਰ ਦਿੱਤੇ ਗਏ ਨੇ। ਸੋ ਸਿੱਧੇ ਤੌਰ ਦੇ ਉੱਤੇ ਅਸੀਂ ਕਹਿ ਸਕਦੇ ਹਾਂ, ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਤੁਹਾਨੂੰ ਬੋਟਸ ਵੀ ਨਜ਼ਰ ਆਉਣਗੀਆਂ ਜਿੱਥੇ ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ। ਦੂਰ ਦੂਰ ਤੱਕ ਤੁਸੀਂ ਦੇਖੋ ਤੁਹਾਨੂੰ ਪਾਣੀ ਹੀ ਨਜ਼ਰ ਆਏਗਾ।
ਹੂੰ
ਇੰਨਾ ਪਾਣੀ ਗਗਨ ਕਿ ਜਿਹੜੇ ਲੋਕ ਨੇ ਉਹਨਾਂ ਨੂੰ ਪਹਿਲੋਂ ਇਲਮ ਜ਼ਰੂਰ ਸੀਗਾ ਕਿ ਪਾਣੀ ਜੇਕਰ ਬੰਨ ਟੁੱਟਦਾ ਹੈ ਤਾਂ ਇੱਥੇ ਹਾਲਾਤ ਖਰਾਬ ਹੋਣਗੇ। ਸੋ ਅੰਮ੍ਰਿਤਸਰ ਦੇ DC ਦੀ ਗੱਲ ਕਰੀਏ, ਜਿਵੇਂ ਮੈਂ ਜ਼ਿਕਰ ਕਰ ਰਿਹਾ ਸੀਗਾ, ਅੰਮ੍ਰਿਤਸਰ ਦੇ DC ਦੀ ਬੋਟ ਤੁਸੀਂ ਦੇਖ ਸਕਦੇ ਹੋ। ਜਿਵੇਂ ਮੈਂ ਜ਼ਿਕਰ ਕੀਤਾ ਸੀਗਾ ਕਿ ਉਹ ਔਰੇਂਜ ਕਲਰ ਦੇ ਵਿੱਚ ਤੁਹਾਨੂੰ ਛੋਟੀ ਜਿਹੀ ਬੋਟ ਨਜ਼ਰ ਆ ਰਹੀ ਹੋਏਗੀ, ਉਹ ਅੰਮ੍ਰਿਤਸਰ ਦੇ DC ਸਾਕਸ਼ੀ ਸਾਹਨੀ ਹੋਰੀ ਨਾਲ ਉਹਨਾਂ ਦੇ SSP ਸਾਹਿਬਾਨ ਅਤੇ ਹੋਰ ਵੀ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਤਾਂ ਉਹਨਾਂ ਵੱਲੋਂ ਬੋਟ ਰਾਹੀਂ ਜਾ ਕੇ ਦੌਰਾ ਕੀਤਾ ਜਾ ਰਿਹਾ ਹੈ।
ਜੀ
ਜਿਹੜੇ ਜਿਹੜੇ ਪਿੰਡ ਦੇ ਵਿੱਚ ਲੋਕ ਫਸੇ ਹੋਏ ਨੇ ਉੱਥੇ ਜਾਇਆ ਜਾ ਰਿਹਾ ਹੈ, ਉੱਥੇ ਜਾ ਕੇ ਲੋਕਾਂ ਨੂੰ ਰੈਸਕਿਊ ਕਰਵਾਇਆ ਜਾ ਰਿਹਾ ਹੈ। ਸੋ 4 ਤੋਂ 5 ਜਿਹੜੀਆਂ ਬੋਟਸ ਨੇ ਉਹ ਲੱਗੀਆਂ ਹੋਈਆਂ ਨੇ, NDRF ਦੀਆਂ ਟੀਮਸ ਲੱਗੀਆਂ ਹੋਈਆਂ ਨੇ। ਜੇਕਰ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਜਿਹੜੇ ਮੁਲਾਜ਼ਮ ਨੇ NDRF ਦੇ 30 ਤੋਂ ਵੱਧ ਮੁਲਾਜ਼ਮ ਲੱਗੇ ਹੋਏ ਨੇ। ਹਾਲਾਂਕਿ ਰੋਟੀ ਪਾਣੀ ਦਾ ਜਾਂ ਅਸੀਂ ਕਹਿ ਲਈਏ ਰੋਟੀ ਪਾਣੀ ਹੈ ਜਾਂ ਹੋਰ ਕੋਈ ਡੰਗਰਾਂ ਦਾ, ਪਸ਼ੂਆਂ ਦਾ ਜਿਹੜਾ ਕੋਈ ਖਾਣ ਪੀਣ ਦਾ ਸਮਾਨ ਹੈ, ਪੱਠੇ ਹੈ, ਉਹਨਾਂ ਦਾ ਵੀ ਇੰਤਜ਼ਾਮ ਜਿਹੜਾ ਹੌਲੀ ਹੌਲੀ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ।
ਜੀ
ਪਰ ਇਹ ਤਸਵੀਰ ਜਿਹੜੀ ਹੈ ਕਿਤੇ ਅਸੀਂ ਦੇਖ ਸਕਦੇ ਹਾਂ ਕਿ ਹਾਲਾਤ ਜਿਹੜੇ ਨੇ ਰਮਦਾਸ ਏਰੀਏ ਦੇ ਰਾਵੀ ਦਰਿਆ ਕਰਕੇ ਕਿਤੇ ਨਾ ਕਿਤੇ ਵਿਗੜਦੇ ਜਾਪਦੇ ਨੇ, ਕਿਉਂਕਿ ਢਲਾਣ ਜ਼ਿਆਦਾ ਜੇਕਰ ਅਸੀਂ ਦੇਖੀਏ ਤਾਂ ਉਹ ਰਾਵੀ ਦਰਿਆ ਦੀ ਭਾਰਤ ਵੱਲ ਨੂੰ ਜ਼ਿਆਦਾ ਹੈ, ਕਿਉਂਕਿ ਢਲਾਣ ਤੋਂ ਭਾਵ ਇਹ ਹੈ ਕਿ ਇੱਕ ਸਾਈਡ ਜਿਹੜੀ ਹੈ ਉਹ ਜ਼ਰੂਰ ਡੈਮੇਜ ਹੋ ਸਕਦੀ ਹੈ। ਸੋ ਸਿੱਧੇ ਤੌਰ ਦੇ ਉੱਤੇ ਗਗਨ ਇਹ ਤਸਵੀਰਾਂ, ਜਿਵੇਂ ਮੈਂ ਬੰਬੀ ਦਾ ਜ਼ਿਕਰ ਕਰ ਰਿਹਾ ਸੀਗਾ, ਗਗਨ ਦੇਖੋ ਕੋਈ ਵੀ ਲੈਂਟਰ ਪੈਂਦਾ ਜਾਂ ਕੋਈ ਵੀ ਅਸੀਂ ਬਾਲੇ ਪਾਉਂਦੇ ਆ ਤਾਂ ਘੱਟੋ ਘੱਟ 12-12 ਫਿੱਟ ਤੇ ਪਾਉਂਦੇ ਆ। ਇਹ ਤਸਵੀਰ ਹੈ ਜਿੱਥੇ ਕਿ ਇੱਕ ਬੰਬੀ ਹੈ, ਬੰਬੀ ਦਾ ਲੈਂਟਰ ਹੈ, ਬੰਬੀ ਸਾਰੀ ਡੁੱਬ ਚੁੱਕੀ ਹੈ।
ਜੀ
ਗਗਨ ਇਹ ਤਸਵੀਰ ਤੁਹਾਨੂੰ ਦਿਖਾ ਰਿਹਾ ਹਾਂ। ਇਹ ਦਿਖਾਉਣ ਦਾ ਮਕਸਦ ਇਹ ਹੈ ਕਿ ਲੋਕ ਸੁਚੇਤ ਹੋਣ, ਲੋਕ ਇਸ ਨੂੰ ਲਾਈਟਲੀ ਨਾ ਲੈਣ, ਤਾਂ ਕਿ ਲੋਕ ਆਪਣੀ ਜ਼ਿੰਦਗੀ ਨਾ ਗਵਾ ਬੈਠਣ।
ਜੀ ਜੀ ਬਿਲਕੁਲ ਬਿਲਕੁਲ
ਪ੍ਰਸ਼ਾਸਨ ਆਪਣੀ ਥਾਂ ਕੰਮ ਕਰ ਰਿਹਾ ਹੈ, ਤਾਂ ਲੋਕਾਂ ਨੂੰ ਆਪ ਵੀ ਜ਼ਿੰਮੇਵਾਰ ਹੋਣ ਦੇ ਨਾਤੇ, ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ।
ਬਿਲਕੁਲ, ਜੋ ਵੀ ਐਡਵਾਈਜ਼ਰੀ ਜਾਰੀ ਕੀਤੀ ਜਾਂਦੀ ਹੈ ਪ੍ਰਸ਼ਾਸਨਿਕ ਅਮਲੇ ਦੇ ਵੱਲੋਂ, ਉਸ ਦਾ ਪਾਲਣ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ। ਤਾਂ ਇੱਕ ਵਾਰ ਫਿਰ ਤੋਂ ਅਸੀਂ ਅਜਨਾਲਾ ਦੇ ਕਸਬਾ ਰਮਦਾਸ ਦਾ ਰੁਖ ਕਰਾਂਗੇ, ਜਿੱਥੇ ਰਾਵੀ ਦਰਿਆ ਦਾ ਬੰਨ੍ਹ ਟੁੱਟ ਚੁੱਕਿਆ। ਗਰਾਊਂਡ ਜ਼ੀਰੋ ਤੇ ਪਹੁੰਚੇ ਨੇ ਸਾਡੇ ਸਹਿਯੋਗੀ ਪਰਮ। ਇੱਕ ਵਾਰ ਫਿਰ ਤੋਂ ਜੁੜਾਂਗੇ। ਪਰਮ, ਐਸਐਸਪੀ ਮਨਿੰਦਰ ਸਿੰਘ ਮੌਕੇ ਤੇ ਪਹੁੰਚੇ, DC ਸਾਕਸ਼ੀ ਸਾਹਨੀ ਮੌਕੇ ਤੇ ਪਹੁੰਚੇ ਨੇ, ਕਿਉਂਕਿ ਅੰਮ੍ਰਿਤਸਰ ਇੱਕ ਬਾਰਡਰ ਏਰੀਆ ਹੈ ਔਰ ਬਾਰਡਰ ਏਰੀਆ ਤੇ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਨੇ ਔਰ ਇਹ ਬੰਨ੍ਹ ਟੁੱਟਿਆ, ਕਿੰਨਾ ਵੱਡਾ ਰਕਬਾ ਜੋ ਹੈ ਪ੍ਰਭਾਵਿਤ ਇਸ ਦੇ ਨਾਲ ਹੋਇਆ ਹੈ ਔਰ ਕੀ ਕੁਝ ਚੱਲ ਰਿਹਾ ਰਾਹਤ ਤੇ ਬਚਾਅ ਕਾਰਜਾਂ 'ਚ?
ਅਜੇ ਕੱਲ੍ਹ ਹੀ ਆਇਆ ਇੱਥੇ।
ਅੱਛਾ, ਤੁਸੀਂ ਆਏ ਕਿਉਂ ਨਹੀਂ, ਬਾਹਰ ਕਿਉਂ ਨਹੀਂ ਆਏ?
ਹਾਂ, ਘਰੋਂ ਆਏ ਅਸੀਂ। ਆਂਦੇ ਸੀ ਵੀ ਨਹੀਂ ਦੂਜਾ ਜਾਣਾ।
ਠੀਕ ਹੈ।
ਆਂਦੇ ਸੀ ਨਹੀਂ ਜਾਣਾ, ਨਹੀਂ ਜਾਣਾ।
ਅੱਛਾ, ਡੇਰੇ 'ਚ ਸੀਗੇ ਤੁਸੀਂ?
ਹਾਂਜੀ, ਡੇਰਾ ਸਾਡਾ।
ਹੋਰ ਕਿੰਨੇ ਜਾਣੇ ਫਸੇ ਆ ਉੱਥੇ ਕਿ ਲੈਣ ਤੇ ਸਾਰੇ?
ਨਹੀਂ ਹੈਗੇ ਤਿੰਨ ਚਾਰ ਜਾਣੇ ਅਜੇ ਵੀ।
ਅੱਛਾ, ਹਲੇ ਵੀ ਹੈਗੇ ਆ।
ਹਾਂਜੀ, ਉਹ ਘਰ ਦੀ ਰਾਖੀ ਹੈ।
ਸੋ ਘਰ ਦੀ ਰਾਖੀ ਲਈ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਸੋ ਐਸਐਸਪੀ ਸਾਹਿਬ ਵੀ ਇੱਥੇ ਮੌਜੂਦ ਨੇ, ਤੁਸੀਂ ਦੇਖੋ ਰੈਸਕਿਊ ਕਰਕੇ ਲੈ ਕੇ ਆਂਦਾ ਜਾ ਰਿਹਾ ਹੈ। ਸੋ SSP ਸਾਹਿਬ ਵੀ ਇੱਥੇ ਮੌਜੂਦ ਨੇ, ਗੱਲਬਾਤ। ਸਰ, ਕਿੰਨੇ ਕੁ ਜਾਣੇ ਹੋਰ ਸਰ ਫਸੇ ਹੋਏ ਨੇ ਅੰਦਰ? ਹੌਲੀ ਹੌਲੀ ਕਰਕੇ ਲੈ ਕੇ ਆ ਰਹੇ ਹੋ?
ਇੱਥੇ ਜਿਹੜੇ ਇਹ ਵਾਲੇ, ਹਾਂਜੀ, ਸਾਰਿਆਂ ਤੇ ਜਾ ਰਹੇ ਆ, ਸਾਡੇ ਆਪਰੇਸ਼ਨਸ ਚੱਲ ਰਹੇ ਨੇ। ਇੱਥੇ ਜਿਹੜੇ ਦੋ ਡੇਰੇ ਸੀਗੇ, ਇਹਨਾਂ ਦੋ ਡੇਰਿਆਂ ਤੇ 10 ਜੀ ਹੋਣੇ, ਇਹਨਾਂ ਨੂੰ 6 ਨੂੰ ਅਸੀਂ ਲੈ ਆਏ ਆ, ਬਾਕੀਆਂ ਨੂੰ ਵੀ ਅਗਲੇ ਗੇੜੇ, ਅਗਲੀ ਫੇਰੀ ਅਸੀਂ ਲੈ ਆਵਾਂਗੇ।
ਸਰ, ਦੇਖਿਆ ਜਾ ਰਿਹਾ ਜਿਉਂ-ਜਿਉਂ ਪਾਣੀ ਵੱਧ ਰਿਹਾ, ਲੋਕ ਜਿਹੜੇ ਹੈ ਉਹ ਤੁਹਾਡੀ ਅਸੀਂ ਦੇਖ ਰਹੇ ਹਾਂ ਇੱਥੇ ਧੱਕੇ ਮੁੱਕੀ ਹੋ ਰਹੀ ਹੈ, ਪੁਲਿਸ ਦਾ ਸਾਥ ਨਹੀਂ ਦੇ ਰਹੇ, ਮੰਨ ਨਹੀਂ ਰਹੇ, ਭੱਜ ਕੇ ਪਾਣੀ ਵੱਲ ਨੂੰ ਜਾ ਰਹੇ। ਕਿਵੇਂ ਦੇਖ ਰਹੇ ਹੋ, ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਨਹੀਂ, ਲੋਕ ਕਾਫੀ ਹਤਾਸ਼ ਨੇ, ਬਿਲਕੁਲ ਸੁਭਾਵਿਕ ਹੈ ਜੀ, ਕਿਉਂਕਿ ਲੋਕਾਂ ਦਾ ਸਾਰਾ ਜਿਹੜੀ ਜੀਵਨ ਦੀ ਪੂੰਜੀ ਹੈ ਉਹ ਇਹਨਾਂ ਘਰਾਂ 'ਚ ਹੈ, ਇਹਨਾਂ ਦੇ ਡੰਗਰ ਜੀ, ਬੱਚੇ, ਸਾਰਾ ਕੁਝ ਇੱਥੇ ਹੈ।
ਬਿਲਕੁਲ ਠੀਕ ਹੈ,
ਤਾਂ ਇਹ ਹਤਾਸ਼ਾ ਇਹ ਬਿਲਕੁਲ ਸੁਭਾਵਿਕ ਹੈ, ਬਟ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਅਸੀਂ ਪ੍ਰਸ਼ਾਸਨ, ਅਸੀਂ ਤੁਹਾਡੇ ਨਾਲ ਹੈ। ਇਹ ਔਖੀ ਘੜੀ ਹੈ। ਪੂਰੀ ਜਿਹੜੀ ਪੰਜਾਬ ਸਰਕਾਰ ਮਾਨਯੋਗ CM ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਸਾਰੇ ਪਰਸਨਲੀ ਆ ਕੇ ਸਾਰਾ ਕੁਝ ਇਹ ਕਰ ਰਹੇ ਹਾਂ, ਰੈਸਕਿਊ ਆਪਰੇਸ਼ਨ ਚਲਾ ਰਹੇ ਹਾਂ ਤੇ ਅੱਗੇ ਵੀ ਇਹ ਚੱਲਦੇ ਰਹਿਣਗੇ।
Thank you sir, thanks lot. So ਇਹ ਸਨ SSP Maninder Singh, ਤੁਸੀਂ ਦੇਖ ਸਕਦੇ ਹੋ। ਤਾਂ ਇਸੇ ਦੇ ਨਾਲ ਅੰਮ੍ਰਿਤਸਰ ਦੇ DC ਤੇ ਨਾਲ ਦੀ ਨਾਲ ਜਿਹੜੇ ਲੋਕ ਹੈ ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। NDRF ਦੀਆਂ ਬੋਟਸ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੂੰ ਇੱਕ ਇੱਕ ਕਰਕੇ ਜਿਹੜਾ ਰੈਸਕਿਊ ਹੈ ਉਹ ਕੀਤਾ ਜਾ ਰਿਹਾ। ਸੋ ਇਹ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਇਹ ਰਮਦਾਸ ਏਰੀਏ ਤੋਂ ਤਸਵੀਰਾਂ ਨੇ ਜਿੱਥੇ ਕਿ ਜਿਹੜੇ ਲੋਕ ਨੇ ਉਹਨਾਂ ਨੂੰ ਘਰਾਂ ਚੋਂ ਰੈਸਕਿਊ ਕੀਤਾ ਜਾ ਰਿਹਾ ਹੈ, ਰੈਸਕਿਊ ਕਰਕੇ ਵਾਪਸ ਲਿਆਂਦਾ ਜਾ ਰਿਹਾ ਹੈ।
ਹੂੰ ਹੂੰ
ਜਿਵੇਂ ਮਾਤਾ ਜੀ ਕਹਿ ਰਹੇ ਸੀਗੇ ਸਾਡੇ 2-3 ਜਾਣੇ ਹੋਰ ਉੱਥੇ ਨੇ। ਸੋ ਇਸੇ ਦੇ ਨਾਲ ਜੇਕਰ ਅਸੀਂ ਅੰਮ੍ਰਿਤਸਰ DC ਦੀ ਗੱਲ ਕਰੀਏ ਤਾਂ ਅੰਮ੍ਰਿਤਸਰ DC ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰਕਾਰ ਉਹ ਹੀ ਕਹਿੰਦੇ ਨੇ। ਸੋ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਰਾਤ ਤੋਂ ਹੀ ਅੰਮ੍ਰਿਤਸਰ ਦੇ DC ਲੱਗੇ ਹੋਏ ਨੇ। ਇਸ ਤੋਂ ਇਲਾਵਾ ਜੇਕਰ ਪ੍ਰਸ਼ਾਸਨ ਦੇ ਹੋਰ ਅਧਿਕਾਰੀ ਨੇ, ਸੋ ਬੋਟ ਜਿਹੜੀ ਹੈ ਉਹ ਬਿਲਕੁਲ ਤਿਆਰ ਹੋ ਚੁੱਕੀ ਹੈ, ਤਾਂ ਬੋਟ ਦੁਬਾਰਾ ਜਾ ਰਹੀ ਹੈ, ਫਿਰ ਉੱਥੋਂ ਹੋਰ ਰੈਸਕਿਊ ਕਰਕੇ ਲੋਕਾਂ ਨੂੰ ਲਿਆਂਦਾ ਜਾਵੇਗਾ। ਗਗਨ, ਦੇਖੋ, ਇੱਕ ਜ਼ਰੂਰ ਚੀਜ਼ ਅਸੀਂ ਲੋਕਾਂ ਨੂੰ ਕਹਿ ਦਈਏ, ਕੋਈ ਮਜ਼ਾਕ ਨਹੀਂ ਹੋ ਰਿਹਾ।
ਜੀ
ਬਜ਼ੁਰਗ ਰਾਤ ਤੋਂ ਹੀ ਉੱਥੇ ਭੁੱਖੇ ਭਾਣੇ ਬੈਠੇ ਸੀਗੇ ਜਿਨ੍ਹਾਂ ਨੂੰ ਲਿਆਂਦਾ ਗਿਆ।
ਜੀ
ਸੋ ਇਹ ਤਸਵੀਰ ਤੁਹਾਡੇ ਤੱਕ ਸਾਂਝੀ ਕੀਤੀ ਜਾ ਰਹੀ ਹੈ। ਇਹ ਰਮਦਾਸ ਏਰੀਆ ਤੋਂ ਤੁਹਾਡੇ ਤੱਕ ਤਸਵੀਰ ਸਾਂਝੀ ਕਰ ਰਹੇ ਹਾਂ। ਅੰਮ੍ਰਿਤਸਰ ਦੇ DC ਸਹਿਬਾਨ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰਕਾਰ ਉਹਨਾਂ ਦਾ ਕੀ ਕਹਿਣਾ ਹੈ।
ਜੀ।
ਪਹੁੰਚਿਆ ਉਹ ਪਾਣੀ ਹੈ ਜਿਹੜਾ ਕਿ ਉਜ ਤੋਂ, ਰਣਜੀਤ ਸਾਗਰ ਡੈਮ ਤੋਂ ਤੇ ਜਿਹੜਾ ਫਲੈਸ਼ ਫਲੱਡ ਹੋਇਆ ਸੀਗਾ ਜੰਮੂ ਐਂਡ ਕਸ਼ਮੀਰ ਦਾ ਤੇ ਪਠਾਨਕੋਟ ਦਾ, ਉਹ ਸਾਰਾ ਪਾਣੀ ਹੁਣ ਸਾਡੇ ਕੋਲ ਪਹੁੰਚਿਆ। ਇਸ ਲਈ ਤੁਸੀਂ ਦੇਖ ਰਹੇ ਹੋ ਕਿ ਸਵੇਰੇ ਬਿਲਕੁਲ ਪਾਣੀ ਇੱਥੇ ਨਹੀਂ ਸੀਗਾ ਤੇ ਅਚਨਚੇਤ ਇਹ ਵੱਧ ਗਿਆ, ਮਤਲਬ ਕੁਝ ਕੁ ਘੰਟਿਆਂ ਦੇ ਵਿੱਚ। ਇਹ ਤਾਂ ਹੋਇਆ ਕਿਉਂਕਿ ਇਹ ਸਾਰਾ ਪਾਣੀ ਜਿਹੜਾ ਇਕੱਠਾ ਹੋ ਗਿਆ। ਸੋ ਹੁਣ ਇਹ ਪਾਣੀ ਜਦੋਂ ਨਿਕਲੇਗਾ ਸਾਨੂੰ ਕੁਝ ਰਾਹਤ ਤਾਂ ਮਿਲੇਗੀ, ਬਟ ਜਿੱਥੇ ਜਿੱਥੇ ਤੱਕ ਇਸ ਪਾਣੀ ਨੇ ਪਹੁੰਚ ਕਰ ਲਈ ਹੈ, ਘਰਾਂ ਤੱਕ ਜਿੱਥੇ ਪਹੁੰਚ ਗਿਆ, ਉੱਥੇ ਜ਼ਰੂਰ ਥੋੜਾ ਟਾਈਮ ਲੱਗੇਗਾ ਉਹਨੂੰ ਉਤਰਨ ਨੂੰ। ਫਿਰ ਆਪਾਂ ਨੂੰ ਇਹ ਦੇਖਣਾ ਪੈਣਾ ਕਿ ਅੱਗੇ ਹਾਲਾਤ ਜਿਹੜੇ ਜੰਮੂ ਐਂਡ ਕਸ਼ਮੀਰ ਦੇ ਹੈ ਜਾਂ ਰਣਜੀਤ ਸਾਗਰ ਡੈਮ ਦੇ, ਉਹ ਕੀ ਬਣਦੇ ਹੈ।
ਮੈਮ,
ਜਿਹੜੇ
ਜਿਹੜੇ ਲੋਕ ਘਰਾਂ ਦੇ ਵਿੱਚ ਫਸੇ ਉਹਨਾਂ
ਜੇਕਰ
ਜਿਹੜੇ ਲੋਕ ਲੈ ਕੇ ਆਂਦੇ, ਕਿੱਥੋਂ ਲੈ ਕੇ ਆਂਦੇ ਆ ਜੀ?
ਲਈ ਪ੍ਰਬੰਧ ਕੀ ਆ? ਖਾਣ ਪੀਣ ਦਾ ਪ੍ਰਬੰਧ ਕੀ ਉਹਨਾਂ ਵਾਸਤੇ?
ਅਸੀਂ ਫੂਡ ਪੈਕੇਟਸ ਵੀ ਅਰੇਂਜ ਕੀਤੇ ਹੋਏ ਹੈ, ਜਿਨ੍ਹਾਂ ਨੂੰ ਡਰਾਈ ਫੂਡ ਰਾਸ਼ਨ ਦੇ ਰਹੇ ਹਾਂ ਜਾਂ ਡਰਾਈ ਫਰੂਟ ਰਾਸ਼ਨ ਜਿਨ੍ਹਾਂ ਨੂੰ ਨਹੀਂ ਚਾਹੀਦਾ ਹੈਗਾ ਉਹਨਾਂ ਨੂੰ ਅਸੀਂ ਕੁਕਡ ਫੂਡ ਵੀ ਦੇ ਰਹੇ ਹਾਂ। 3 ਟਾਈਮ ਦੀ ਜਿਹੜੀ ਮੀਲਸ ਅਸੀਂ ਪ੍ਰੋਵਾਈਡ ਕਰਾਂਗੇ ਤੇ ਸਾਡੀ ਇੱਕ ਚੈੱਕ ਪੋਸਟ ਵੀ ਇੱਥੇ ਬਣੀ ਹੋਈ ਹੈ।
ਮੈਡੀਕਲ ਦੀ, ਮਤਲਬ ਇੱਕ ਜੁਆਇੰਟ ਕੰਟਰੋਲ ਰੂਮ ਹੀ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਜਿਹੜਾ ਬਣਿਆ ਹੋਇਆ ਹੈ। ਸੋ ਉਹਦੇ ਵਿੱਚ ਸਾਰੀ ਸਹੂਲਤਾਂ, ਮੈਡੀਕਲ, ਖਾਣ ਪੀਣ ਦਾ, ਕਿਸੇ ਨੂੰ ਰਿਲੀਫ, ਰਿਹੈਬਿਲਿਟੇਸ਼ਨ, ਬੱਚਿਆਂ ਲਈ ਡਾਈਪਰ ਤੱਕ ਅਸੀਂ ਪਰਚੇਸ, ਫਾਰਮੂਲਾ ਮਿਲਕ ਵੀ ਅਸੀਂ ਪਰਚੇਸ ਕਰਕੇ ਰੱਖਿਆ ਹੋਇਆ ਹੈ। ਸੋ ਸਾਡੇ ਕੋਲ ਰਾਹਤ ਦੇ ਸਮਾਨ ਦੇ ਵਿੱਚ ਕੋਈ ਘਾਟ ਨਹੀਂ ਹੈਗੀ। ਮੇਰੀ ਤਾਂ ਬਸ ਇਹੀ ਬੇਨਤੀ ਹੈ ਬਾਰ-ਬਾਰ ਕਿ ਜਦੋਂ ਸਾਡੀ ਟੀਮਾਂ ਤੁਹਾਡੇ ਤੱਕ ਪਹੁੰਚਦੀ ਹੈ ਤਾਂ ਫਿਰ ਉਹਨਾਂ ਨਾਲ ਪਲੀਜ਼ ਚੱਲ ਪਾਓ। ਤੇ ਇਹੀ ਮਤਲਬ ਮੇਜਰ ਹੁਣ ਇਹੀ ਕੰਮ ਹੈ ਹੁਣ ਜਿਹੜਾ ਕਰਨ।
ਮੈਮ, ਤੁਸੀਂ ਦੌਰਾ ਕਰਕੇ ਆਏ ਹੋ, ਕਿੰਨੇ ਕੁ, ਇੱਕ ਮਿੰਟ ਯਾਰ, ਪੁੱਛ ਲਓ।
ਹਾਂਜੀ, ਐਨਡੀਆਰਐਫ ਦੀਆਂ ਕਿੰਨੀਆਂ ਟੀਮਾਂ ਲੱਗੀਆਂ ਹੋਈਆਂ ਜੀ ਇਸ ਟਾਈਮ? ਕਿੰਨੀਆਂ ਬੇੜੀਆਂ ਕੰਮ ਕਰ ਰਹੀਆਂ ਜੀ?
NDRF ਦੇ 35 ਪਰਸਨ ਸਾਡੇ ਨਾਲ ਕੰਮ ਕਰ ਰਹੇ ਹੈਗੇ ਹੈ ਤੇ ਇੱਕ ਹੋਰ ਕੰਪਨੀ ਜਿਹੜੀ ਹੈ ਉਹਨਾਂ ਦੀ ਹੁਣ ਪਹੁੰਚਣ ਵਾਲੀ ਹੈਗੀ ਹੈ, ਕਿਉਂਕਿ ਜਿਹੜਾ ਪਾਣੀ ਹੈਗਾ ਉਹ ਕਾਫੀ ਕਿਉਂਕਿ ਵੱਧ ਗਿਆ ਹੈ।
ਛੱਡ ਦਿਓ।
ਸੋ ਅਸੀਂ ਹੋਰ ਬੰਦੇ ਬੁਲਾ ਲਏ ਸੀਗੇ ਜਿਹੜੇ ਕਿ ਸਾਨੂੰ ਹੈਲਪ ਕਰ ਸਕਣ। ਸੋ NDRF ਦੀ ਇੱਕ ਹੋਰ ਟੀਮ ਤੇ ਇੱਕ ਆਰਮੀ ਦੀ ਟੀਮ ਵੀ ਇੱਥੇ ਪਹੁੰਚੀ ਹੋਈ ਹੈ।
ਲੋਕਾਂ 'ਚ ਦਹਿਸ਼ਤ ਦਾ ਮਾਹੌਲ ਹੈ, Ajnala ਦੇ ਵਿੱਚ ਪਾਣੀ ਜਾਣ ਦੀ ਕੋਈ ਸੰਭਾਵਨਾ ਹੈਗੀ?
ਮੈਮ, ਤੁਸੀਂ ਦੌਰਾ ਕਰਕੇ ਆਏ ਹੋ, ਤੁਸੀਂ ਦੌਰਾ ਕਰਕੇ ਆਏ ਹੋ, ਤੁਸੀਂ ਗਏ ਹੋ, ਹੁਣ ਕਿੰਨੇ ਕੁ ਲੋਕ ਹੋਰ ਫਸੇ ਨੇ ਉੱਥੇ? ਕਿਉਂਕਿ ਜਿਵੇਂ ਮਾਤਾ ਜੀ ਕਹਿ ਰਹੇ ਸੀਗੇ ਕੁਝ ਲੋਕ ਹੋਰ ਨੇ ਰਾਤ ਤੋਂ ਹੀ ਫਸੇ ਹੋਏ।
ਐਕਚੁਅਲੀ ਨਾ ਕਾਫੀ ਕਾਫੀ ਲੋਕ ਡੇਰਿਆਂ ਦੇ ਵਿੱਚ ਰਹਿ ਰਹੇ ਹੈ ਤੇ ਉਹਨਾਂ ਨੂੰ ਕਾਫੀ ਵਾਰੀ NDRF ਤੇ ਟੀਮ ਨੇ ਪਹੁੰਚ ਕੀਤੀ। ਸ਼ਾਇਦ ਲੋਕਾਂ ਨੂੰ ਇੰਨੀ ਨਹੀਂ ਸੀ ਉਮੀਦ ਕਿ ਇੰਨਾ ਪਾਣੀ ਆ ਜਾਏਗਾ, ਤਾਂ ਉਹ ਉਸ ਟਾਈਮ ਤੇ ਨਹੀਂ ਨਿਕਲੇ। ਹੁਣ ਉਹੀ ਪਰਸਨਸ ਐਟਲੀਸਟ ਇਸ ਪਿੰਡ ਦੇ ਵਿੱਚ ਰਹਿ ਗਏ ਹੈ ਜਿਨ੍ਹਾਂ ਨੇ ਇੱਕ ਵਾਰੀ ਤਾਂ ਨਾ ਕਰ ਦਿੱਤੀ ਸੀਗੀ। ਤਾਂ ਹੀ ਅਸੀਂ ਇੱਕ ਵਾਰੀ ਗਏ ਸੀਗੇ ਉਹਨਾਂ ਨੂੰ ਮਨਾਉਣ ਵਾਸਤੇ ਕਿ ਹੁਣ ਤੁਸੀਂ ਚੱਲ ਪਾਓ, because ਪਾਣੀ ਦਾ ਜਿਹੜਾ ਪੱਧਰ ਹੈ ਉਹ ਕਾਫੀ ਵੱਧ ਚੁੱਕਿਆ ਹੈ। ਵੈਸੇ ਇਹਨਾਂ ਦੇ ਜਿਹੜੇ ਡੇਰੇ ਸੀਗੇ ਉਹ ਥੋੜੇ ਉੱਚੇ ਸਥਾਨ ਤੇ ਸੀਗੇ, ਇਹਨਾਂ ਨੂੰ ਲੱਗਿਆ ਹੋਣਾ ਕਿ ਸੇਫ ਹੋਣਾ, ਬਟ ਐਕਚੁਅਲੀ ਕਾਫੀ ਹੁਣ ਦੇਖ ਹੀ ਸਕਦੇ ਹੋ ਤੁਸੀਂ ਪਾਣੀ ਕਿੰਨਾ ਪਹੁੰਚ ਗਿਆ।
ਤੇ ਹੁਣ ਕਿੰਨੇ ਕੁ ਲੋਕ ਜਿਹੜੇ ਫਸੇ ਨੇ ਹਲੇ ਤੱਕ ਜੀ?
ਨਹੀਂ, ਬਹੁਤ, ਜਿੱਦਾਂ ਇੱਕ ਪਰਿਵਾਰ ਦੇ ਵਿੱਚ ਦੋ ਜੀ ਪਿੱਛੇ ਰਹਿ ਗਏ ਹੈਗੇ ਹੈ, ਉਹਨਾਂ ਚੋਂ ਅਸੀਂ ਲੇਡੀਜ਼ ਤੇ ਜਿਹੜੇ ਬੱਚੇ ਹੈ ਉਹਨਾਂ ਨੂੰ ਰਿਕੁਐਸਟ ਕਰ ਰਹੇ ਕਿ ਉਹ ਸਾਡੇ ਨਾਲ ਚੱਲ ਪੈਣ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹਲੇ ਤੱਕ ਹੋਇਆ ਜੀ?
ਨਹੀਂ, ਬਿਲਕੁਲ ਨਹੀਂ ਜੀ। ਟੱਚ
ਡੀਸੀ ਮੈਮ।
ਘੋਨੇਵਾਲ ਪਿੰਡ ਦੇ ਕੀ ਹਾਲਾਤ ਨੇ? ਕਿਉਂਕਿ ਪਹਿਲਾ ਪਿੰਡ ਸੀ ਜਿਹੜਾ ਪਹਿਲੋਂ ਬੰਨ ਟੁੱਟਾ, ਸਭ ਤੋਂ ਵੱਧ ਪਾਣੀ ਉਸ ਪਿੰਡ ਦੇ ਵਿੱਚ ਕਿਹਾ ਜਾ ਰਿਹਾ ਆ ਜੀ।
ਚਲੋ ਜੀ, ਛੱਡੋ।
ਜੀ, ਉਹੀ ਮਤਲਬ ਕੋਨੇਵਾਲ ਦੇ ਵਿੱਚ ਕਾਫੀ ਪਾਣੀ ਆਇਆ ਹੋਇਆ ਹੈ ਤੇ ਉਹ ਤੁਹਾਨੂੰ ਯਾਦ ਹੋਏਗਾ ਕਿ ਅਸੀਂ 14 ਪਿੰਡਾਂ ਨੂੰ ਅਲਰਟ ਤੇ ਕੀਤਾ ਸੀਗਾ।
ਬਿਲਕੁਲ ਜੀ, ਪਹਿਲਾ ਪਿੰਡ ਸੀ।
ਇਹ ਉਹੀ 14 ਪਿੰਡਾਂ ਚੋਂ ਪਿੰਡ ਹੈਗੀ ਹੈ। ਬਟ ਇਸ ਵਾਰੀ ਜਿਹੜਾ ਪਾਣੀ ਹੈ, ਕਿਉਂਕਿ ਮੈਂ ਜਿਸ ਤਰ੍ਹਾਂ
ਸੋ ਇਹ ਸਨ ਅੰਮ੍ਰਿਤਸਰ ਦੇ DC ਸਾਕਸ਼ੀ ਸਾਹਨੀ ਹੋਰੀ, ਜਿਹੜੇ ਕਿ ਖੁਦ ਜਾ ਕੇ ਉੱਥੇ ਮੌਕੇ ਤੇ ਦੌਰਾ ਕਰਕੇ ਆਏ ਨੇ, ਗਏ ਨੇ ਉੱਥੇ ਜਾ ਕੇ ਦੇਖ ਕੇ ਆਏ ਨੇ, ਲੋਕਾਂ ਨੂੰ ਨਾਲ ਲੈ ਕੇ ਆਏ ਨੇ। ਸੋ ਇਹ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਇਹ ਰਮਦਾਸ ਏਰੀਏ ਤੋਂ ਆ, NDRF ਦੀਆਂ ਹੋਰ ਟੀਮਾਂ ਇੱਥੇ ਪਹੁੰਚ ਚੁੱਕੀਆਂ ਨੇ। ਸੋ ਸਿੱਧੇ ਤੌਰ ਦੇ ਉੱਤੇ ਹੋਰ ਟੀਮਾਂ ਜਿਹੜੀਆਂ ਨੇ ਉਹ ਵੀ ਇੱਥੇ ਪਹੁੰਚ ਚੁੱਕੀਆਂ ਨੇ। ਟਰੱਕ ਜਿਹੜੇ ਲਿਆਂਦੇ ਜਾ ਰਹੇ ਨੇ। ਸੋ NDRF ਦੇ ਜਿਹੜੇ ਲੋਕ ਨੇ ਉਹ ਵੀ ਇੱਥੇ ਮੌਜੂਦ ਨੇ, ਮੁਲਾਜ਼ਮ ਇੱਥੇ ਮੌਜੂਦ ਨੇ। ਕਈ ਬਜ਼ੁਰਗ ਮਹਿਲਾਵਾਂ ਨੂੰ ਲਿਆਂਦਾ ਗਿਆ ਹੈ, ਉਹ ਰੈਸਕਿਊ ਕਰਕੇ ਲੈ ਕੇ ਆਂਦਾ ਗਿਆ। ਤਾਂ ਪ੍ਰਸ਼ਾਸਨ ਵੱਲੋਂ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਸਾਡਾ ਸਹਿਯੋਗ ਕਰੋ। ਸਾਹਮਣੇ ਤੁਸੀਂ ਦੇਖੋ, ਜਿਵੇਂ ਮੈਂ ਬੋਟ ਦਾ ਜ਼ਿਕਰ ਕਰ ਰਿਹਾ ਸੀਗਾ, ਬੋਟ ਦੁਬਾਰਾ ਜਾ ਚੁੱਕੀ ਹੈ, ਉਸ ਜਗ੍ਹਾ ਤੇ ਜਾਏਗੀ, ਹੋਰ ਲੋਕਾਂ ਨੂੰ ਉੱਥੋਂ ਲਿਆਂਦਾ ਜਾਏਗਾ। ਸੋ ਇਹ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ ਰਮਦਾਸ ਏਰੀਏ ਤੋਂ। ਗਗਨ, ਸਾਡਾ ਮਕਸਦ ਇਹੀ ਹੈ ਕਿ ਲੋਕਾਂ ਨੂੰ ਸੁਚੇਤ ਕੀਤਾ ਜਾ ਸਕੇ, ਜਿਨ੍ਹਾਂ ਦਾ ਭਰੋਸਾ ਜ਼ੀ ਮੀਡੀਆ ਦੇ ਉੱਤੇ ਬਣਿਆ ਹੋਇਆ ਹੈ। ਤਾਂ ਲੋਕ ਦੇਖਣ, ਘਰਾਂ 'ਚ ਬੈਠਿਆਂ ਹੀ ਦੇਖਣ, ਪਰ ਲੋਕ ਸੜਕਾਂ ਤੇ ਨਾ ਆਉਣ ਜਿਹੜੇ ਇਲਾਕੇ ਹੜ੍ਹ ਪ੍ਰਭਾਵਿਤ ਨੇ। ਸੋ ਸਿੱਧੇ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਅੰਮ੍ਰਿਤਸਰ, ਰਮਦਾਸ ਦੇ ਨਾਲ ਨਾਲ ਡੇਰਾ ਬਾਬਾ ਨਾਨਕ ਤੇ ਅਜਨਾਲਾ ਏਰੀਆ ਜਿਹੜਾ ਹੈ ਉਹ ਕਾਫੀ ਹੜ੍ਹ ਦੇ ਨਾਲ ਪ੍ਰਭਾਵਿਤ ਹੈ। ਸੋ ਸਿੱਧੇ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਇਹ ਐਨਡੀਆਰਐਫ ਦੀਆਂ ਟੀਮਾਂ ਦਾ ਮੈਂ ਜ਼ਿਕਰ ਕਰ ਰਿਹਾ ਸੀਗਾ, ਉਹ ਵੀ ਇੱਕ ਵਾਰ ਜ਼ਰੂਰ ਤੁਹਾਨੂੰ ਦਿਖਾ ਦਈਏ ਕਿ ਟਰੱਕ ਜਿਹੜੇ ਨੇ ਐਨਡੀਆਰਐਫ ਦੇ ਜਿਹੜੇ ਨੇ ਉਹ ਹੋਰ ਆਉਂਦੇ ਦਿਖਾਈ ਦੇ ਰਹੇ ਨੇ।
ਜੀ
ਹੌਲੀ ਹੌਲੀ ਕਰਕੇ ਟੀਮਸ ਜਿਹੜੀਆਂ ਨੇ, ਐਨਡੀਆਰਐਫ ਦੀਆਂ ਟੀਮਸ ਜਿਹੜੀਆਂ ਉਹ ਵਧਦੀਆਂ ਦਿਖਾਈ ਦੇ ਰਹੀਆਂ ਨੇ। ਸੋ ਟਰੱਕ ਲਿਆਂਦੇ ਗਏ ਨੇ, ਬੋਟਸ ਲਿਆਂਦੀਆਂ ਜਾ ਰਹੀਆਂ ਨੇ। ਸੋ ਗਵਰਨਮੈਂਟ ਆਫ ਇੰਡੀਆ ਯਾਨੀ ਕਿ ਕੇਂਦਰ ਸਰਕਾਰ ਵੱਲੋਂ ਇਹ ਜਿਹੜਾ ਹੈ ਉਹ ਲਿਆਂਦੇ ਗਏ ਨੇ, ਟਰੱਕ ਲਿਆਂਦੇ ਗਏ ਨੇ। ਸਹੂਲਤ ਜਿਹੜੀ ਹੈ ਐਨਡੀਆਰਐਫ ਟੀਮਸ ਦੀ ਜਿਹੜੀ ਦਿੱਤੀ ਜਾ ਰਹੀ ਹੈ। ਸੋ ਇੱਧਰ ਤੁਸੀਂ ਦੇਖ ਸਕਦੇ ਹੋ ਬੋਟਸ ਦਾ ਜ਼ਿਕਰ ਕੀਤਾ ਜਾ ਰਿਹਾ ਸੀਗਾ, ਬੋਟਸ ਦੀ ਕਮੀ ਮਹਿਸੂਸ ਹੋ ਰਹੀ ਸੀਗੀ, ਇਸ ਕਰਕੇ ਹੋਰ ਬੋਟਸ ਜਿਹੜੀਆਂ ਨੇ।
ਜੀ ਠੀਕ ਹੈ।